ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ smz news ਦੇਖ ਦਰਸ਼ਕਾਂ ਦਾ ਸਵਾਗਤ ਹੈ। ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਹਾਜ਼ਰ ਹਾਂ ਟੌਪ ਵੀਹ ਖਬਰਾਂ ਨੂੰ ਲੈ ਕੇ। ਜਾਣਾਂਗੇ ਦੇਸ਼ ਵਿਦੇਸ਼ ਦਾ ਹਾਲ ਤੇ ਸਭ ਤੋਂ ਪਹਿਲਾਂ ਪਾਉਂਦੇ ਹਾਂ ਨਜ਼ਰ ਮੁੱਖ ਸੁਰਖੀਆਂ ਤੇ।
ਮੁਲਾਜ਼ਮਾਂ ਨੂੰ ਸੀਐਮ ਮਾਨ ਦਾ ਇੱਕ ਹੋਰ ਤੋਹਫਾ, ਦੋ ਮਹੀਨੇ ਅੰਦਰ ਅਧਿਕਾਰੀਆਂ ਤੇ ਕਰਮਚਾਰੀਆਂ ਦੀ ਹੋਵੇਗੀ ਪ੍ਰਮੋਸ਼ਨ। Punjab ਸਰਕਾਰ ਨੂੰ ਝਟਕਾ, ਕੇਂਦਰ ਨੇ ਕਰਜ਼ਾ ਲੈਣ ਦੀ ਸੀਮਾ 'ਚ ਤੇਈ ਸੌ ਕਰੋੜ ਰੁਪਏ ਦੀ ਕੀਤੀ ਕਟੌਤੀ। ਕਟੌਤੀ ਲਈ ਕੇਂਦਰ ਵੱਲੋਂ ਪਾਵਰਕਾਮ ਦੇ ਵਿੱਤੀ ਘਾਟੇ ਦਾ ਦਿੱਤਾ ਹਵਾਲਾ। ਸੂਬੇ ਦੇ ਏਡਿਡ ਸਕੂਲਾਂ ਦੇ ਮਿੱਡ ਡੇ ਮੀਲ ਦੀ ਵੀ ਜਾਂਚ ਕਰਨਗੇ ਸਰਕਾਰੀ ਅਧਿਆਪਕ, ਸਰਕਾਰੀ ਪੋਰਟਲ ਤੇ ਚੜਾਉਣਗੇ ਇਸ ਦੇ ਵੇਰਵੇ, ਸਰਕਾਰ ਨੇ ਨਿਰਦੇਸ਼ ਕੀਤੇ ਜਾਰੀ। Punjab ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਦੋ ਸਾਲ ਦੀ ਕੈਦ, ਪੰਦਰਾਂ ਸਾਲ ਪੁਰਾਣੇ ਮਾਮਲੇ 'ਚ ਕੋਰਟ ਨੇ ਸੁਣਾਇਆ ਫੈਸਲਾ। ਇਸ ਤੋਂ ਇਲਾਵਾ ਨੌ ਹੋਰ ਲੋਕਾਂ ਨੂੰ ਵੀ ਸੁਣਾਈ ਗਈ ਸਜ਼ਾ। Punjab ਵਿਜੀਲੈਂਸ ਬਿਊਰੋ ਦਾ ਵੱਡਾ ਐਕਸ਼ਨ, ਇੱਕ ਲੱਖ ਦੀ ਰਿਸ਼ਵਤ ਲੈਂਦਿਆਂ ਜਲ ਵਿਭਾਗ ਦਾ ਐਸਡੀਓ ਤੇ ਹੈਲਪਰ ਕੀਤਾ ਗ੍ਰਿਫਤਾਰ। ਹਰਜਿੰਦਰ ਧਾਮੀ ਨੇ ਕੇਂਦਰੀ ਗ੍ਰਹਿ ਮੰਤਰੀ ਦੇ ਬਿਆਨ ਤੇ ਦਿੱਤੀ ਪ੍ਰਤੀਕਿਰਿਆ, ਕਿਹਾ ਬੰਦੀ ਸਿੰਘਾਂ ਬਾਰੇ ਬਿਆਨ ਕੇਂਦਰ ਸਰਕਾਰ ਦੇ ਆਪਣੇ ਹੀ ਨੋਟੀਫਿਕੇਸ਼ਨ ਦੇ ਉਲਟ। ਅੰਮ੍ਰਿਤਸਰ 'ਚ ਪਿੰਡ ਚੋਗਾਵਾਂ ਦੇ ਸੱਤ ਨਸ਼ਾ ਤਸਕਰਾਂ ਖਿਲਾਫ ਕਾਰਵਾਈ, ਦਿਹਾਤੀ ਪੁਲਿਸ ਨੇ ਤੇਈ ਕਰੋੜ ਦੀ ਜਾਇਦਾਦ ਕੀਤੀ ਕੁਰਕ। ਨਵੇਂ ਸਾਲ ਤੋਂ ਪਹਿਲਾਂ ਗਾਹਕਾਂ ਲਈ ਚੰਗੀ ਖਬਰ, ਉਨਤਾਲੀ ਦਸ਼ਮਲਵ ਪੰਜ ਰੁਪਏ ਸਸਤਾ ਹੋਇਆ ਕਮਰਸ਼ੀਅਲ ਗੈਸ ਸਿਲੰਡਰ। ਹੁਸ਼ਿਆਰਪੁਰ ਜੇਲ੍ਹ 'ਚ ਦੋ ਕੈਦੀਆਂ ਨੇ ਕੀਤੀ ਖੁਦਕੁਸ਼ੀ, ਪੁਲਿਸ ਨੇ ਮੌਕੇ ਤੇ ਪਹੁੰਚ ਸ਼ੁਰੂ ਕੀਤੀ ਜਾਂਚ। ਤਰਨਤਾਰਨ 'ਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਹੋਇਆ ਮੁਕਾਬਲਾ, ਗੈਂਗਸਟਰ ਨੂੰ ਲੱਗੀਆਂ ਦੋ ਗੋਲੀਆਂ, ਪੁਲਿਸ ਨੇ ਸਾਥੀ ਸਣੇ ਕੀਤਾ ਕਾਬੂ। Punjab ਦੇ ਸਕੂਲਾਂ 'ਚ ਸਰਦੀਆਂ ਦੀਆਂ ਛੁੱਟੀਆਂ ਦਾ ਐਲਾਨ, ਚੌਵੀ ਤੋਂ ਇਕੱਤੀ ਦਸੰਬਰ ਤੱਕ ਬੰਦ ਰਹਿਣਗੇ ਸਕੂਲ। ਅੱਤਵਾਦੀਆਂ ਨੇ ਇੱਕ ਵਾਰ ਫਿਰ ਫੌਜ ਦੇ ਜਵਾਨਾਂ ਨੂੰ ਨਿਸ਼ਾਨਾ ਬਣਾਇਆ। ਰਜੌਰੀ 'ਚ ਫੌਜ ਦੀ ਗੱਡੀ ਤੇ ਵੱਡਾ ਅੱਤਵਾਦੀ ਹਮਲਾ, ਤਿੰਨ ਜਵਾਨ ਹੋਏ ਸ਼ਹੀਦ। ਪੰਜ ਜਨਵਰੀ ਤੋਂ ਬਾਅਦ ਅਦਿੱਤਿਆ ਐਲ ਵਨ ਖੋਲੇਗਾ ਸੂਰਜ ਦੇ ਰਹੱਸ, ਸੂਰਜ ਦੀਆਂ ਗਤੀਵਿਧੀਆਂ ਤੇ ਚੌਵੀ ਘੰਟੇ ਰੱਖੀ ਜਾ ਸਕੇਗੀ ਨਜ਼ਰ। ਇਤਿਹਾਸਿਕ ਓਲੰਪਿਕ ਮੈਡਲ ਜਿੱਤਣ ਵਾਲੀ ਪਹਿਲਵਾਨ ਸਾਕਸ਼ੀ ਮਲਿਕ ਨੇ ਲਿਆ ਸੰਨਿਆਸ, ਰੋਂਦੇ ਹੋਏ ਕੀਤਾ ਐਲਾਨ, ਬੇਇਨਸਾਫੀ ਦੇ ਵੱਡੇ ਦੋਸ਼ ਲਗਾਉਂਦੇ ਹੋਏ ਕੁਸ਼ਤੀ ਨੂੰ ਕਿਹਾ ਅਲਵਿਦਾ। ਤਾਰੀਖ ਪੇ ਤਾਰੀਖ ਦਾ ਜਾਏਗਾ ਜ਼ਮਾਨਾ, ਦੇਸ਼ ਦਰੋਹ ਕਾਨੂੰਨ ਵੀ ਹੋਇਆ ਖਤਮ, ਨਵੇਂ ਕ੍ਰਿਮੀਨਲ ਲਾਅ ਨੂੰ ਰਾਜ ਸਭਾ ਤੋਂ ਵੀ ਮਿਲੀ ਮਨਜ਼ੂਰੀ। ਇਨਸਾਨੀਅਤ ਸ਼ਰਮਸਾਰ, ਨਾਜਾਇਜ਼ ਸੰਬੰਧਾਂ ਕਾਰਨ ਮਾਂ ਬਣੀ ਹੈਵਾਨ, ਪੰਦਰਾਂ ਮਹੀਨਿਆਂ ਦੇ ਬੇਟੇ ਨੂੰ ਰਜਵਾਹੇ 'ਚ ਸੁੱਟਿਆ, ਮੁਲਜ਼ਮ ਔਰਤ ਗ੍ਰਿਫਤਾਰ। Punjab ਦੇ ਰਾਮਬਾਗ ਗੇਟ ਨੇ ਜਿੱਤਿਆ ਯੂਨੈਸਕੋ ਦਾ ਪੁਰਸਕਾਰ, ਭਾਰਤ ਤੇ ਨੇਪਾਲ ਦੇ ਬਾਰਾਂ ਪ੍ਰੋਜੈਕਟਾਂ ਨੂੰ ਅਵਾਰਡ ਜਿਊਰੀ ਵੱਲੋਂ ਕੀਤਾ ਗਿਆ ਸਵੀਕਾਰ। ਅੱਜ ਚੰਡੀਗੜ੍ਹ ਦੌਰੇ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਤਿੰਨ ਸੌ ਪਚੱਤਰ ਕਰੋੜ ਰੁਪਏ ਦੇ ਪ੍ਰੋਜੈਕਟਾਂ ਦਾ ਕਰਨਗੇ ਉਦਘਾਟਨ। ਸਟੱਡੀ ਵੀਜ਼ਾ ਤੇ ਯੂਕੇ ਗਏ ਪੰਜਾਬੀ ਨੌਜਵਾਨ ਦੀ ਹੋਈ ਮੌਤ, ਘਰ 'ਚ ਪਸਰਿਆ ਮਾਤਮ, ਅਗਲੇ ਸਾਲ ਆਉਣਾ ਸੀ ਵਾਪਸ। Punjab 'ਚ ਪੈ ਰਹੀ ਕੜਾਕੇ ਦੀ ਠੰਡ, ਕਈ ਜ਼ਿਲ੍ਹਿਆਂ 'ਚ ਲੁੜਕਿਆ ਪਾਰਾ, ਮੌਸਮ ਵਿਭਾਗ ਵੱਲੋਂ ਸੰਘਣੀ ਧੁੰਦ ਤੇ ਮੀਂਹ ਦਾ ਅਲਰਟ ਜਾਰੀ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ S M Z news.